ਤੇ ਕਲਗੀਧਰ ਪਿਤਾ ਨੂੰ ਹੱਥ ਜੋੜ ਕੇ ਸਵਾਲ ਕਰਦੇ ਐ, ਕਹਿੰਦੇ, ਪਾਤਸ਼ਾਹ ਜੀ, ਜਿਹੜਾ ਬੰਦਾ ਕਤਲ ਕਰਦਾ ਉਹ ਵੀ ਅਪਰਾਧੀ ਹੈ। ਪਾਤਸ਼ਾਹ ਜੀ, ਜਿਹੜਾ ਬੰਦਾ ਕਿਸੇ ਦੇ ਨਾਲ ਠੱਗੀਆਂ ਕਰਦਾ ਉਹ ਵੀ ਅਪਰਾਧੀ ਹੈ। ਪਾਤਸ਼ਾਹ ਜੀ, ਜਿਹੜਾ ਬੰਦਾ ਕਿਸੇ ਦੇ ਨਾਲ ਧੋਖਾ ਕਰਦਾ ਉਹ ਵੀ ਅਪਰਾਧੀ ਹੈ। ਪਰ ਸੱਚੇ ਪਾਤਸ਼ਾਹ ਜੀ, ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਅਪਰਾਧੀ ਕੌਣ ਹੈ? ਇੱਕ ਚੋਰੀ ਕਰਨ ਵਾਲਾ, ਧੋਖਾ ਕਰਨ ਵਾਲਾ, ਕਤਲ ਕਰਨ ਵਾਲਾ ਹੈ, ਤਿੰਨੇ ਅਪਰਾਧੀ ਹੈ। ਪਰ ਪਾਤਸ਼ਾਹ ਜੀ, ਮੈਨੂੰ ਇਹ ਦੱਸੋ ਵੀ ਦੁਨੀਆ ਦੇ ਵਿੱਚ, ਸੰਸਾਰ ਦੇ ਵਿੱਚ ਸਭ ਤੋਂ ਵੱਡਾ ਅਪਰਾਧੀ ਕੌਣ ਹੈ? ਤੇ ਕਲਗੀਧਰ ਪਿਤਾ ਨੇ ਭੈਣੋ ਉੱਤਰ ਪਤਾ ਕੀ ਦਿੱਤਾ ਸੀ? ਪਾਤਸ਼ਾਹ ਜੀ ਕਹਿੰਦੇ, ਸੰਗਤ ਮੈਂ ਜੋ ਬਾਤ ਚਲਾਵੈ, ਸੋ ਤਨਖਾਹੀਆ ਵੱਡੋ ਕਹਾਵੈ। ਪਾਤਸ਼ਾਹ ਜੀ ਕਹਿੰਦੇ, ਸਭ ਤੋਂ ਵੱਡਾ ਅਪਰਾਧੀ ਉਹ ਹੈ ਜਿਹੜਾ ਸੰਗਤ ਦੇ ਵਿੱਚ ਬਹਿ ਕੇ ਗੱਲਾਂ ਕਰਦਾ। ਤੇ ਤੁਸੀਂ ਆਪੇ ਹਿਸਾਬ ਲਾ ਲਓ ਵੀ ਆਪਾਂ ਅਪਰਾਧੀ ਬਣਨਾ ਕਿ ਗੁਰੂ ਕੇ ਸਿੱਖ ਬਣਨਾ। ਅਪਰਾਧੀ ਤੇ ਬਹੁਤ ਤੁਰੇ ਫਿਰਦੇ ਐ। ਆਪਾਂ ਗੁਰੂ ਦੇ ਸਿੱਖ ਬਣਨਾ, ਆਪਾਂ ਕੁਝ ਸੁਣਨ ਵਾਸਤੇ ਆਏ ਆ। ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਸਿਫਤ ਸੁਣਨ ਵਾਸਤੇ ਆਏ ਆ। ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਵਡਿਆਈ ਕਰਨ ਵਾਸਤੇ ਆਏ ਆ। ਆਪਾਂ ਉਸ ਪਾਤਸ਼ਾਹ ਜੀ ਦੀ ਯਾਦ ਦੇ ਵਿੱਚ ਜੁੜ ਕੇ ਬੈਠੇ ਆ, ਜਿਨ੍ਹਾਂ ਨੂੰ ਦੁਨੀਆ ਦੇ ਲੋਕਾਂ ਨੇ ਕਿਹਾ ਸੀ ਇਹ ਨਿਥਾਵਾ ਹੈ, ਜਿਨ੍ਹਾਂ ਨੂੰ ਦੁਨੀਆ ਦੇ ਲੋਕਾਂ ਨੇ ਕਿਹਾ ਸੀ ਇਹਦਾ ਘਰ ਨਹੀਂ ਹੈਗਾ, ਜਿਨ੍ਹਾਂ ਨੂੰ ਦੁਨੀਆ ਦੇ ਲੋਕਾਂ ਨੇ ਕਿਹਾ ਸੀ ਇਹਦੇ ਚੁੱਲ੍ਹੇ ਦੇ ਵਿੱਚ ਘਾਹ ਉੱਗ ਜਾਣਾ, ਜਿਨ੍ਹਾਂ ਨੂੰ ਦੁਨੀਆ ਦੇ ਲੋਕਾਂ ਨੇ ਕਿਹਾ ਸੀ ਇਹਦੇ ਘਰ ਦੇ ਦਰਵਾਜ਼ੇ ਸਦਾ ਵਾਸਤੇ ਬੰਦ ਹੋ ਜਾਣੇ, ਉਸ ਪਾਤਸ਼ਾਹ ਜੀ ਦੀ ਯਾਦ ਦੇ ਵਿੱਚ ਜੁੜ ਕੇ ਬੈਠੇ ਆ। ਤੇ ਜਿਹੜੇ ਦੁਨੀਆ ਦੇ ਲੋਕਾਂ ਨੇ ਕਿਹਾ ਸੀ ਨਾ ਇਹਦੇ ਚੁੱਲ੍ਹੇ ਦੇ ਵਿੱਚ ਘਾਹ ਉੱਗ ਜਾਣਾ, ਉਹਦਾ ਚੁੱਲ੍ਹਾ ਵੇਖ ਲਓ 24 ਘੰਟੇ ਤਪਦਾ। ਤੇ ਜਿਹੜੇ ਲੋਕਾਂ ਨੇ ਕਿਹਾ ਸੀ ਇਹਦੇ ਦਰਵਾਜ਼ੇ ਸਦਾ ਵਾਸਤੇ ਬੰਦ ਹੋ ਜਾਣੇ, ਦੁਨੀਆ ਦੇ ਵਿੱਚ ਘਰ ਨੇ, ਕਰੋੜਾਂ ਦੀਆਂ ਕੋਠੀਆਂ ਨੇ, ਕਰੋੜਾਂ ਦੀਆਂ ਕੋਠੀਆਂ ਨੂੰ ਵੀ ਉਹਦਾ ਮਾਲਕ ਜਿੰਦਰਾ ਲਾ ਕੇ ਸੌਂਦਾ ਹੈ, ਪਰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਨੂੰ ਜਿੰਦਰਾ ਕਦੇ ਨਹੀਂ ਲੱਗਦਾ। ਜਿਹਨੂੰ ਕਹਿੰਦੇ ਸੀ ਨਾ ਇਹ ਨਿਥਾਵਾ, ਇਹਦਾ ਘਰ ਨਹੀਂ ਹੈਗਾ, ਇਹਦੇ ਭੈਣ ਭਰਾ ਨਹੀਂ ਹੈਗੇ, ਇਹਦੇ ਰਿਸ਼ਤੇਦਾਰ ਨਹੀਂ ਹੈਗੇ, ਉਹ ਨਿਥਾਵਾ ਨਹੀਂ, ਅੱਜ ਲੱਖਾਂ ਉਹਦੀ ਸ਼ਰਨ ਲੈ ਕੇ ਉਹਦੇ ਥਾਂ ਤੇ ਰਹਿ ਰਹੇ ਨੇ। ਉਹ ਹੈ ਉਸ ਪਾਤਸ਼ਾਹ ਜੀ ਦੀ ਯਾਦ ਦੇ ਵਿੱਚ ਪਿਆਰਿਓ ਆਪਾਂ ਜੁੜ ਕੇ ਬੈਠੇ ਹਾਂ। ਗੁਰੂ ਹੈ ਕੀ, ਸਾਨੂੰ ਇਹ ਸਮਝਣਾ ਪਵੇਗਾ। ਜਿੰਨਾ ਚਿਰ ਸਾਨੂੰ ਇਹ ਨਾ ਸਮਝ ਪਈ ਵੀ ਗੁਰੂ ਕੀ ਹੈ, ਗੁਰੂ ਦੀ ਅਹਿਮੀਅਤ ਕੀ ਹੈ ਸਾਡੀ ਜ਼ਿੰਦਗੀ ਦੇ ਵਿੱਚ, ਓਨਾ ਚਿਰ ਸਾਡਾ ਪਿਆਰ, ਸਾਡਾ ਸਨੇਹ ਗੁਰੂ ਦੇ ਨਾਲ ਨਹੀਂ ਬਣ ਸਕਦਾ।